ਹੁਣ ਮੈਂ ਬੇਨਤੀ ਕਰਾਂਗਾ ਸਤਿਕਾਰਯੋਗ ਭਾਈ ਸਾਹਿਬ ਭਾਈ ਗੁਰਚਰਨ ਸਿੰਘ ਜੀ, ਗੁਰਮਤਿ ਦੇ ਵਿਚਾਰ ਆਪ ਜੀ ਦੇ ਨਾਲ ਸਾਂਝੀ ਕਰਨੀ ਹੈ, ਉਹ ਕਿਰਪਾ ਕਰਕੇ ਸਟੇਜ ਦੇ ਉੱਪਰ ਆ ਕੇ ਸਜਣ ਦੀ ਕਿਰਪਾਲਤਾ ਕਰਨ। ਆਓ, ਬੜੇ ਹੀ ਸਤਿਕਾਰ ਦੇ ਸਹਿਤ ਮੈਂ ਬੇਨਤੀ ਕਰਦਾ ਭਾਈ ਗੁਰਚਰਨ ਸਿੰਘ ਜੀ ਅਗਲੇ ਸਮੇਂ ਵਾਸਤੇ ਆਪ ਜੀ ਨੂੰ ਗੁਰਮਤਿ ਵਿਚਾਰਾਂ ਦੁਆਰਾ ਨਿਹਾਲ ਕਰ ਰਹੇ ਨੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ ਗੁਰੂ ਰਾਮਦਾਸ ਜੀ।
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 ਪਿਆਰ ਚ ਆਖੋ ਜੀ, ਧੰਨ ਬਾਬਾ ਸਾਰੇ ਆਖੋ ਜੀ, ਧੰਨ ਬਾਬਾ ਧੰਨ ਗੁਰੂ ਰਾਮਦਾਸ ਜੀ।
ਦੀਪ ਸਿੰਘ ਜੀ। ਦੀਪ ਸਿੰਘ ਜੀ। ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ।
ਪਿਆਰ ਚ ਆਖੋ ਜੀ, ਧੰਨ ਬਾਬਾ ਫਿਰ ਆਖੋ ਜੀ, ਧੰਨ ਬਾਬਾ ਪਰਮ ਸਨਮਾਨਯੋਗ ਸ਼ਬਦ ਗੁਰੂ ਜੁਗੋ ਜੁਗ ਅਟਲ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਗੋਦ ਦਾ ਆਨੰਦ ਮਾਣ ਰਹੀ ਸਾਧ ਸੰਗਤ ਜੀਓ, ਵੱਡਿਆਂ ਭਾਗਾਂ ਵਾਲੇ ਹੋ ਜੋ ਰੈਣ ਸਬਾਈ ਸਮਾਗਮ ਦੇ ਵਿੱਚ ਸਤਿਗੁਰੂ ਜੀ ਦੀਆਂ ਖੁਸ਼ੀਆਂ ਲੈਣ ਵਾਸਤੇ ਪਹੁੰਚੇ ਹੋ।
ਦੀਪ ਸਿੰਘ ਜੀ। ਦੀਪ ਸਿੰਘ ਜੀ।
ਆਓ, ਜਿੰਨੇ ਇੱਥੇ ਬੈਠੇ ਹੋ, ਜਿੰਨੇ ਘਰਾਂ 'ਚ ਬੈਠ ਕੇ ਸਮਾਗਮ ਦਾ ਤੁਸੀਂ ਆਨੰਦ ਮਾਣ ਰਹੇ ਹੋ, ਦੋਨੋਂ ਹੱਥ ਜੋੜ ਲਓ ਜੀ। ਆਪਣੇ ਭਲੇ ਵਾਸਤੇ, ਆਪਣੇ ਬੱਚਿਆਂ ਦੇ ਭਲੇ ਵਾਸਤੇ ਸਤਿਗੁਰੂ ਜੀ ਵੱਲੋਂ ਬੁਲੰਦ ਕੀਤੀ ਫਤਿਹ ਬੁਲਾਓ। ਅਦਬ ਸਤਿਕਾਰ ਵਿੱਚ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਰਾਮਦਾਸ ਪਿਤਾ ਜੀ ਸਿੰਘਾਸਨ ਤੇ ਬੈਠੇ ਨੇ। ਬੇਅੰਤ ਸੰਗਤਾਂ ਸਤਿਗੁਰੂ ਜੀ ਦੇ ਦਰਸ਼ਨਾਂ ਵਾਸਤੇ ਆਉਂਦੀਆਂ ਨੇ। ਸਤਿਗੁਰੂ ਜੀ ਦੇ ਸੋਹਣੇ ਦੀਦਾਰੇ ਕਰਕੇ ਆਪਣੇ ਭਾਗ ਬਣਾਉਂਦੀਆਂ ਨੇ। ਅੱਜ ਸੰਗਤਾਂ ਦੇ ਵਿੱਚ ਤਿੰਨ ਸਿੱਖ ਵੀ ਗੁਰਮੁਖੋ ਆਏ। ਉਹਨਾਂ ਨੇ ਆ ਕੇ ਸਤਿਗੁਰ ਦੇ ਚਰਨਾਂ ਤੇ ਨਮਸਕਾਰ ਕੀਤੀ ਤੇ ਦੋਨੋਂ ਹੱਥ ਜੋੜ ਕੇ ਨਾ ਇੱਕ ਸਾਈਡ ਤੇ ਖਲੋ ਗਏ।
ਹੁਣ ਬਾਕੀ ਸੰਗਤਾਂ ਆਉਂਦੀਆਂ ਨੇ, ਨਮਸਕਾਰ ਕਰਕੇ ਤੁਰੀ ਜਾ ਰਹੀਆਂ ਨੇ। ਇਹ ਤਿੰਨੇ ਸਿੱਖ ਨਾਮ ਸੀ ਭਾਈ ਪੂਰੋ ਜੀ, ਭਾਈ ਮਾਨਕ ਚੰਦ ਜੀ ਤੇ ਭਾਈ ਬਿਸ਼ਨ ਦਾਸ ਜੀ। ਇਹ ਤਿੰਨੇ ਹੀ ਗਲ 'ਚ ਪੱਲਾ ਪਾਇਆ ਹੋਇਆ ਹੈ, ਨਿਮਰਤਾ ਸਹਿਤ ਸਤਿਗੁਰੂ ਜੀ ਦੇ ਚਰਨਾਂ ਵੱਲ ਸੀਸ ਝੁਕਾਇਆ ਹੋਇਆ ਹੈ, ਹੱਥ ਜੋੜ ਕੇ ਖਲੋਤੇ ਹੋਏ ਨੇ। ਗੁਰੂ ਰਾਮਦਾਸ ਪਿਤਾ ਜੀ ਆਖਣ ਲੱਗੇ, ਭਾਈ ਕੀ ਗੱਲ, ਕੁਝ ਕਹਿਣਾ ਹੈ? ਸਤਿਗੁਰੂ ਜੀ, ਅੱਜ ਤੁਹਾਡੇ ਚਰਨਾਂ ਦੇ ਵਿੱਚ ਨਾ ਬੜੀ ਇੱਕ ਜ਼ਰੂਰੀ ਬੇਨਤੀ ਕਰਨ ਵਾਸਤੇ ਆਏ ਹਾਂ। ਵੇਖੋ ਗੁਰੂ ਤੇ ਸਿੱਖ ਦਾ ਕੈਸਾ ਪਿਆਰ ਹੈ, ਕੈਸਾ ਨਾਤਾ ਹੈ। ਸਤਿਗੁਰੂ ਤੁਹਾਡੇ ਚਰਨਾਂ ਦੇ ਵਿੱਚ ਇੱਕ ਬੜੀ ਜ਼ਰੂਰੀ ਬੇਨਤੀ ਕਰਨ ਵਾਸਤੇ ਆਏ ਹਾਂ। ਸਤਿਗੁਰੂ ਜੀ ਆਖਣ ਲੱਗੇ, ਭਲਿਓ ਦੱਸੋ ਕੀ ਕਹਿਣਾ ਚਾਹੁੰਦੇ ਹੋ, ਖੁੱਲ੍ਹ ਕੇ ਆਖੋ। ਸਤਿਗੁਰੂ ਤੁਹਾਡੇ ਚਰਨਾਂ ਦੇ ਵਿੱਚ ਬੇਨਤੀ ਹੈ, ਕਿਰਪਾ ਕਰੋ, ਬਖਸ਼ਿਸ਼ ਕਰੋ ਮਹਾਰਾਜ ਜੀ। ਅਸੀਂ ਗ੍ਰਸਤੀ ਹਾਂ, ਕਿਰਤੀ ਹਾਂ ਮਹਾਰਾਜ ਜੀ, ਸਾਨੂੰ ਕੋਈ ਸੁਖੈਨ ਜਿਹਾ ਢੰਗ ਦੱਸੋ, ਭਾਵ ਸੌਖਾ ਜਿਹਾ ਢੰਗ ਦੱਸੋ। ਸਤਿਗੁਰੂ ਸਾਨੂੰ ਕੋਈ ਸੌਖਾ ਜਿਹਾ ਢੰਗ ਦੱਸੋ, ਜਿਹਦੇ ਢੰਗ ਨੂੰ ਅਸੀਂ ਅਪਣਾਈਏ, ਸਾਡਾ ਵੀ ਉਧਾਰ ਹੋ ਜਾਵੇ ਤੇ ਸਾਡੇ ਪਰਿਵਾਰ ਦਾ ਵੀ ਉਧਾਰ ਹੋ ਜਾਵੇ। ਵੇਖੋ, ਬੜੇ ਸਿੱਖ ਆਉਂਦੇ ਸਨ, ਆਪਣੇ ਉਧਾਰ ਦੀ ਬੇਨਤੀ ਕਰਦੇ ਸਨ, ਪਰ ਅੱਜ ਇਹ ਤਿੰਨ ਸਿੱਖ ਭਾਈ ਪੂਰੋ ਜੀ, ਭਾਈ ਮਾਨਕ ਚੰਦ ਜੀ ਤੇ ਭਾਈ ਬਿਸ਼ਨ ਦਾਸ ਜੀ, ਜਿੱਥੇ ਆਪਣੇ ਲਈ ਬੇਨਤੀ ਕੀਤੀ ਹੈ, ਉੱਥੇ ਪਰਿਵਾਰ ਵਾਸਤੇ ਵੀ ਬੇਨਤੀ ਕਰ ਦਿੱਤੀ ਹੈ। ਸਤਸੰਗੀਓ, ਸਤਿਗੁਰੂ ਜੀ ਆਖਣ ਲੱਗੇ, ਭਾਈ ਚਾਹੁੰਦੇ ਹੋ ਨਾ ਤੁਹਾਡਾ ਵੀ ਉਧਾਰ ਹੋ ਜਾਵੇ ਤੇ ਤੁਹਾਡੇ ਪਰਿਵਾਰ ਦਾ ਵੀ ਉਧਾਰ ਹੋ ਜਾਵੇ, ਸਭ ਤੋਂ ਪਹਿਲਾਂ ਉਸ ਵਾਹਿਗੁਰੂ ਜੀ ਦੇ ਟਹਿਲੀਏ ਬਣਨਾ ਹੈ, ਟਹਿਲੀਏ। ਉਸ ਵਾਹਿਗੁਰੂ ਜੀ ਦੇ ਸੇਵਾਦਾਰ ਬਣਨਾ ਹੈ। ਵਾਹਿਗੁਰੂ ਜੀ ਨੂੰ ਸੁਆਮੀ ਸਮਝਣਾ ਹੈ ਤੇ ਆਪਣੇ ਆਪ ਨੂੰ ਸੇਵਕ ਸਮਝਣਾ ਹੈ। ਇਹ ਬੜੀ ਵੱਡੀ ਗੱਲ ਜੇ ਗੁਰਮੁਖੋ। ਵਾਹਿਗੁਰੂ ਜੀ ਨੂੰ ਸੁਆਮੀ ਸਮਝਣਾ ਹੈ ਤੇ ਆਪਣੇ ਆਪ ਨੂੰ ਸੇਵਕ ਸਮਝਣਾ ਹੈ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਦੇ ਟਹਿਲੀਏ ਬਣਨਾ ਹੈ ਤੇ ਆਪਣੇ ਪਰਿਵਾਰ ਨੂੰ ਵੀ ਵਾਹਿਗੁਰੂ ਜੀ ਦੇ ਟਹਿਲੀਏ ਬਣਾਉਣਾ ਹੈ। ਤਾਂ ਅਗਲਾ ਬਚਨ ਸਤਿਗੁਰੂ ਜੀ ਨੇ ਇਹਨਾਂ ਨੂੰ ਕੀਤਾ। ਸਤਿਗੁਰੂ ਜੀ ਆਖਣ ਲੱਗੇ, ਭਾਈ ਸਿੱਖੋ, ਜੇ ਚਾਹੁੰਦੇ ਨਾ ਉਧਾਰ ਹੋ ਜਾਵੇ, ਗੁਰਸਿੱਖਾਂ ਦੀ, ਰੰਗ ਰਤਰਿਆਂ ਦੀ, ਬੰਦਗੀ ਵਾਲਿਆਂ ਦੀ ਸੇਵਾ ਕਰਨੀ ਹੈ। ਗੁਰਸਿੱਖਾਂ ਦੀ, ਰੰਗ ਰਤਰਿਆਂ ਦੀ, ਬੰਦਗੀ ਵਾਲਿਆਂ ਦੀ ਸੇਵਾ ਕਰਨੀ ਹੈ। ਜ਼ਿੰਦਗੀ 'ਚ ਵਿਚਰਦਿਆਂ ਵਿਚਰਦਿਆਂ ਗੁਰਮੁਖਾਂ ਦਾ, ਗੁਰਸਿੱਖਾਂ ਦਾ, ਬੰਦਗੀ ਵਾਲਿਆਂ ਦਾ ਸਤਿਕਾਰ ਕਰਨਾ ਹੈ। ਭੁੱਲ ਕੇ ਵੀ ਕਿਸੇ ਬੰਦਗੀ ਵਾਲੇ ਦੀ ਨਿਰਾਦਰੀ ਨਾ ਹੋ ਜਾਵੇ ਕਿਤੇ। ਵੇਖੋ ਸਤਿਗੁਰ ਨੇ ਕਿਵੇਂ ਗੁਰਮੁਖੋ ਇਹਨਾਂ ਨੂੰ ਸੋਝੀ ਦਿੱਤੀ। ਭਾਗਾਂ ਵਾਲਿਓ, ਜੇ ਅਸੀਂ ਮਹਾਂਪੁਰਖਾਂ ਦਾ ਸਤਿਕਾਰ ਨਹੀਂ ਨਾ ਕਰ ਸਕਦੇ, ਯਤਨ ਕਰਿਓ ਗੁਰਮੁਖੋ ਜ਼ਿੰਦਗੀ 'ਚ ਵਿਚਰਦਿਆਂ ਵਿਚਰਦਿਆਂ ਕਿਸੇ ਬੰਦਗੀ ਵਾਲੇ ਦੀ ਨਿੰਦਿਆ ਵੀ ਨਾ ਹੋ ਜਾਵੇ, ਨਿਰਾਦਰੀ ਵੀ ਨਾ ਹੋ ਜਾਵੇ। ਕੁਦਰਤੀ ਮੈਨੂੰ ਇੱਕ ਘਟਨਾ ਗੁਰਮੁਖੋ ਯਾਦ ਆ ਗਈ। ਕੋਈ ਫਕੀਰ ਸੀ ਗੁਰਮੁਖੋ, ਅੱਲਾ ਦਾ ਪਿਆਰਾ, ਬੰਦਗੀ ਵਾਲਾ, ਅਵਸਥਾ ਸੀ ਸਾਸ ਸਾਸ ਸਿਮਰੋ ਗੋਬਿੰਦ। ਉਸ ਅੱਲਾ ਦੀ ਇਬਾਦਤ ਕਰਦਾ ਸੀ ਹਰ ਵੇਲੇ। ਇੱਕ ਦਿਨ ਇਹ ਫਕੀਰ ਕਿਸੇ ਸ਼ਹਿਰ ਦੇ ਵਿੱਚੋਂ ਗੁਰਮੁਖ ਲੰਘਦਾ ਪਿਆ ਹੈ। ਬੜੇ ਪ੍ਰੇਮ ਦੇ ਵਿੱਚ, ਇੱਕ ਵਜੂਦ ਦੇ ਵਿੱਚ ਅੱਲਾ ਦਾ ਜਸ ਪਿਆ ਕਰਦਾ ਹੈ, ਅੱਲਾ ਨੂੰ ਯਾਦ ਪਿਆ ਕਰਦਾ ਹੈ। ਪ੍ਰੇਮ ਦੇ ਨਾਲ ਇਹ ਪੜ੍ਹਦਾ ਪਿਆ ਹੈ, ਅੱਲਾਹੂ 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 ਕਰਦਾ ਬਾਜ਼ਾਰ ਤੋਂ ਮਸਤੀ ਨਾਲ ਲੰਘਦਾ ਪਿਆ ਹੈ। ਤੇ ਉਹ ਬਾਜ਼ਾਰ ਦੇ ਵਿੱਚ ਨਾ ਇੱਕ ਸ਼ਾਹੂਕਾਰ ਦਾ ਗੁਰਮੁਖ ਚੁਬਾਰਾ ਸੀ। ਇਹ ਜਦੋਂ ਅੱਲਾਹੂ ਅੱਲਾਹੂ ਨਾਮ ਦੀ ਮਸਤੀ ਦੇ ਵਿੱਚ ਗੁਰਮੁਖੋ ਰੰਗਿਆ ਹੋਇਆ ਲੰਘਦਾ ਪਿਆ ਨਾ, ਉਹ ਚੁਬਾਰੇ ਦੇ ਵਿੱਚ ਨਾ ਸ਼ਾਹੂਕਾਰ ਦੀ ਘਰ ਵਾਲੀ ਸੀ ਗੁਰਮੁਖੋ, ਤੇ ਮੂੰਹ ਦੇ ਵਿੱਚ ਉਹਨੇ ਪਾਨ ਪਾਇਆ ਹੋਇਆ, ਪਾਨ ਨੂੰ ਚਿੱਥਦੀ ਪਈ ਹੈ। ਜਦੋਂ ਉਹਦੇ ਕੰਨਾਂ 'ਚ ਆਵਾਜ਼ ਪਈ ਨਾ, ਉਹਨੇ ਖਿੜਕੀ ਖੋਲ੍ਹੀ, ਬਾਰੀ ਥਾਣੀ ਵੇਖਦੀ ਹੈ। ਹੁਣ ਜਾਣ ਬੁੱਝ ਕੇ ਗੁਰਮੁਖੋ, ਮਾਇਆ ਦਾ ਐਡਾ ਹੰਕਾਰ ਹੈ ਗੁਰਮੁਖੋ। ਸਤਸੰਗੀਓ ਅਰਦਾਸ ਕਰਿਓ, ਹੇ ਨਿਰੰਕਾਰ ਸਾਨੂੰ ਮਾਇਆ ਦੇ, ਮਾਇਆ ਦੇ ਗੱਫੇ ਦੇ, ਪਰ ਇਹ ਮਾਇਆ ਸਾਡੀ ਜੇਬ ਤੱਕ ਸੀਮਤ ਰਵੇ, ਕਿਤੇ ਇਹ ਮਾਇਆ ਸਾਡੇ ਹਿਰਦੇ ਤੇ ਨਾ ਬੈਠ ਜਾਵੇ। ਜਿਸ ਦਿਨ ਇਹ ਮਾਇਆ ਹਿਰਦੇ ਤੇ ਬੈਠ ਗਈ ਨਾ, ਇਹ ਮਾਇਆ ਫਿਰ ਦੋ ਕੰਮ ਕਰਦੀ ਹੈ। ਇੱਕ ਤਾਂ ਬੰਦੇ ਨੂੰ ਅੰਨ੍ਹਿਆ ਕਰ ਦਿੰਦੀ ਹੈ ਤੇ ਦੂਸਰਾ ਬੰਦੇ ਨੂੰ ਬੋਲਾ ਕਰ ਦਿੰਦੀ ਹੈ ਮਾਇਆ। ਇਹ ਨਾ ਆਖਿਓ ਭਾਈ ਗੁਰਚਰਨ ਸਿੰਘ ਜੀ ਕਹਿ ਰਹੇ, ਨਹੀਂ, ਸਤਿਗੁਰ ਦੀ ਬਾਣੀ ਕਹਿੰਦੀ ਹੈ ਮਾਇਆ ਧਾਰੀ ਅਤ ਅੰਨਾ ਬੋਲਾ। ਇਹ ਮਾਇਆ ਦੋ ਕੰਮ ਕਰਦੀ ਹੈ। ਸਭ ਤੋਂ ਪਹਿਲਾਂ ਇੱਕ ਬੰਦੇ ਨੂੰ ਅੰਨ੍ਹਿਆ ਕਰ ਦਿੰਦੀ, ਭਾਵ ਕੁਝ ਨਜ਼ਰ ਨਹੀਂ ਆਉਂਦਾ, ਚੰਗੇ ਮੰਦੇ ਦੀ ਪਹਿਚਾਣ ਭੁੱਲ ਜਾਂਦੀ ਹੈ।
ਦੂਸਰਾ, ਇਹ ਮਾਇਆ ਬੋਲਾ ਕਰ ਦਿੰਦੀ ਹੈ, ਕੋਈ ਚੰਗੀ ਗੱਲ ਕੰਨ ਸੁਣਦੇ ਹੀ ਨਹੀਂ। ਮਾਇਆ ਨੇ ਮੱਤ ਤੇ ਪਰਦਾ ਪਾਇਆ ਹੋਇਆ ਹੈ। ਇਹ ਸ਼ਾਹੂਕਾਰ ਦੀ ਘਰ ਵਾਲੀ ਤੇ ਖਿੜਕੀ ਖੋਲਦੀ ਹੈ, ਮੂੰਹ 'ਚ ਪਾਨ ਪਾਇਆ, ਪਾਨ ਨੂੰ ਚਿੱਥਦੀ ਪਈ ਹੈ। ਜਾਣ ਬੁੱਝ ਕੇ ਉਹ ਫਕੀਰ ਦੇ ਸਿਰ ਦੇ ਵਿੱਚ ਉਹ ਪਾਨ ਵਾਲਾ ਥੁੱਕ ਸੁੱਟਿਆ। ਜਦੋਂ ਉਹ ਪਾਨ ਵਾਲਾ ਥੁੱਕ ਸੁੱਟਿਆ ਨਾ, ਫਕੀਰ ਦੇ ਮੁਖ ਤੇ ਵੀ ਛਿੱਟਾਂ ਪੈ ਗਈਆਂ। ਹੁਣ ਫਕੀਰ ਅੱਲਾਹੂ ਅੱਲਾਹੂ ਕਰਦਾ ਤਾਂਹ ਨੂੰ ਵੇਖਦਾ ਹੈ। ਵੇਖੋ, ਇਹ ਸ਼ਾਹੂਕਾਰ ਦੀ ਘਰ ਵਾਲੀ ਐਡਾ ਹੰਕਾਰ ਹੈ, ਪਤਾ ਕੀ ਕਹਿੰਦੀ? ਕਹਿੰਦੀ, ਕੀ ਮੇਰੇ ਵੱਲ ਡੇਲੇ ਜੇ ਕੱਢਦਾ ਵਾਂ, ਇਹ ਡੇਲੇ ਬਾਹਰ ਕਢਾ ਕੇ ਰੱਖ ਦਾਂਗੀ। ਇੰਨੇ ਨੂੰ ਸ਼ਾਹੂਕਾਰ ਘਰ ਆਉਂਦਾ ਹੈ ਤੇ ਅੱਗੋਂ ਪਤਾ ਕੀ ਕਹਿੰਦੀ ਹੈ ਸ਼ਾਹੂਕਾਰ ਦੀ ਘਰ ਵਾਲੀ? ਕਹਿੰਦੀ, ਕਾਹਦਾ ਤੂੰ ਸ਼ਾਹੂਕਾਰ ਆ? ਕਾਹਦੀ ਤੇਰੀ ਚੌਧਰ ਹੈ? ਤੇਰੀ ਚੌਧਰ ਨੂੰ ਚੁੱਲ੍ਹੇ 'ਚ ਪਾਉਣਾ ਮੈਂ। ਕਹਿੰਦਾ, ਕੀ ਹੋਇਆ, ਕੀ ਗੱਲ? ਕਹਿੰਦੀ, ਹੁਣ ਤਾਂ ਮੰਗਤੇ ਵੀ ਡੇਲੇ ਕੱਢਦੇ ਨੇ। ਕਹਿੰਦਾ, ਕੌਣ ਹੈ ਜਿਹਨੇ ਮੇਰੀ ਪਤਨੀ ਵੱਲ ਡੇਲੇ ਕੱਢੇ? ਮੈਂ ਉਹਦੀਆਂ ਅੱਖਾਂ ਨਾ ਕੱਢ ਦਾਂਗਾ। ਕਹਿੰਦੀ, ਉਹ ਸਾਹਮਣੇ ਤੁਰਿਆ ਜਾ ਰਿਹਾ ਈ। ਹੁਣ ਸ਼ਾਹੂਕਾਰ ਵੀ ਗੁਰਮੁਖੋ ਮਾਇਆ ਦੇ ਤੇ ਹੰਕਾਰੀ ਹੋਇਆ ਪਿਆ ਹੈ, ਮਾਇਆ ਦਾ ਨਸ਼ਾ ਚੜ੍ਹਿਆ ਹੋਇਆ ਹੈ। ਘਰ ਚੋਂ ਡਾਂਗ ਫੜੀ, ਉਹ ਫਕੀਰ ਦੇ ਮਗਰ ਭੱਜਾ ਭੱਜਾ ਗਿਆ। ਗੁਰਮੁਖੋ, ਵਗਾ ਕੇ ਪਿੱਛੋਂ ਦੀ ਫਕੀਰ ਦੇ ਸਿਰ 'ਚ ਡਾਂਗ ਮਾਰ ਦਿੱਤੀ। ਫਕੀਰ ਦੇ ਸਿਰ ਦੇ ਵਿੱਚੋਂ ਨਾ ਲਹੂ ਦੇ ਫੁਹਾਰੇ ਛੁੱਟ ਗਏ। ਫਕੀਰ ਨੇ ਏਦਾਂ ਦੋਨੋਂ ਹੱਥ ਸਿਰ ਤੇ ਰੱਖ ਲਏ, ਅੱਲਾਹੂ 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 ਕਰਦਾ, ਕੋਈ ਉਲਾਂਭਾ ਨਹੀਂ ਦਿੱਤਾ, ਕੋਈ ਮੰਦਾ ਸ਼ਬਦ ਨਹੀਂ ਬੋਲਿਆ। ਹੁਣ ਸ਼ਾਹੂਕਾਰ ਗੁਰਮੁਖੋ ਫਕੀਰ ਦੇ ਸਿਰ 'ਤੇ ਡਾਂਗ ਮਾਰ ਕੇ ਆਖਣ ਲੱਗਾ, ਤੂੰ ਮੇਰੀ ਘਰ ਵਾਲੀ ਵੱਲ ਡੇਲੇ ਕੱਢਦਾ, ਆਇਆ ਤੈਨੂੰ ਮਜ਼ਾ ਹੁਣ? ਹੰਕਾਰੀ ਗੁਰਮੁਖੋ, ਮਾਇਆ ਧਾਰੀ ਅਤ ਅੰਨ੍ਹਾ ਬੋਲਾ। ਵਾਪਸ ਆਉਂਦਾ ਪਿਆ ਤੇ ਦੂਰੋਂ ਚੁਬਾਰੇ 'ਚ ਇਹਦੀ ਘਰ ਵਾਲੀ ਖਲੋਤੀ ਪਈ ਆ। ਕਹਿੰਦਾ, ਠੀਕ ਆ ਹੁਣ? ਕਹਿੰਦੀ, ਵਧੀਆ ਕੀਤਾ ਜੇ। ਉਹ ਚੁਬਾਰੇ 'ਚੋਂ ਆਵਾਜ਼, ਵਧੀਆ ਕੀਤਾ, ਆ ਜਾਓ ਹੁਣ ਫਿਰ, ਵਧੀਆ ਕੀਤਾ, ਇਹ ਡੇਲੇ ਮੇਰੇ ਵੱਲ ਕੱਢਦਾ ਸੀ। ਹੁਣ ਸ਼ਾਹੂਕਾਰ ਹੱਥ 'ਚ ਡਾਂਗ ਫੜੀ ਹੋਈ ਆ, ਛਾਤੀ ਚੌੜੀ ਕਰਕੇ ਤੁਰਿਆ ਜਾ ਰਿਹਾ ਹੈ ਗੁਰਮੁਖੋ। ਚੁਬਾਰੇ ਦੀਆਂ ਪੌੜੀਆਂ ਚੜ੍ਹਦਾ ਪਿਆ। ਜਿਸ ਵੇਲੇ ਅਖੀਰਲੀ ਪੌੜੀ ਦੇ ਡੰਡੇ ਤੇ ਪਹੁੰਚਿਆ ਨਾ ਗੁਰਮੁਖੋ, ਪੈਰ ਫਿਸਲਿਆ, ਮੂਧੋ ਮੂੰਹ ਧਰਤੀ ਤੇ ਡਿੱਗਿਆ। ਜਦੋਂ ਮੂਧੋ ਮੂੰਹ ਧਰਤੀ ਤੇ ਡਿੱਗਿਆ, ਸਿਰ ਦਾ ਖੋਪੜ ਖੁੱਲ੍ਹ ਗਿਆ, ਅੱਧ ਵਿੱਚੋਂ ਲੱਕ ਟੁੱਟ ਗਿਆ। ਹਾਏ ਹਾਏ ਪਿਆ ਕਰਦਾ, ਹਾਏ ਹਾਏ ਪਿਆ। ਭਾਗਾਂ ਵਾਲਿਓ, ਜਦੋਂ ਕੋਈ ਪਰਮਾਤਮਾ ਦੇ ਭਗਤ ਦੀ ਕੋਈ ਨਿਰਾਦਰੀ ਕਰਦਾ ਹੈ ਨਾ, ਪਰਮਾਤਮਾ ਨੂੰ ਫਿਰ ਉਹ ਗੱਲ ਚੰਗੀ ਨਹੀਂ ਲੱਗਦੀ ਗੁਰਮੁਖੋ। ਕੋਈ ਪਰਮਾਤਮਾ ਨੂੰ ਚੰਗਾ ਮਾੜਾ ਕਹਿ ਲਏ, ਪਰਮਾਤਮਾ ਕੁਝ ਨਹੀਂ ਕਹਿੰਦਾ। ਪਰ ਜਦੋਂ ਪਰਮਾਤਮਾ ਦੇ ਪਿਆਰੇ ਦੀ ਕੋਈ ਨਿਰਾਦਰੀ ਕਰੇ, ਫਿਰ ਪਰਮਾਤਮਾ ਕੋਲੋਂ ਇਹ ਗੱਲ ਬਰਦਾਸ਼ਤ ਨਹੀਂ ਹੁੰਦੀ। ਕਿਉਂ? ਸੰਤਨ ਦੁੱਖ ਪਾਏ ਤੇ ਦੁਖੀ, ਸੁਖ ਪਾਏ ਸਾਧਨ ਕੇ ਸੁਖੀ। ਹੁਣ ਹਾਏ ਹਾਏ ਪਿਆ ਕਰਦਾ ਹੈ, ਪੜ੍ਹਦੇ ਨਾ, ਪਾਪੀ ਕਰਮ ਕਮਾਵੰਦੇ, ਕਰਦੇ ਹਾਏ ਹਾਏ। ਇਹ ਹਾਏ ਹਾਏ ਪਿਆ ਕਰਦਾ ਹੈ, ਇਹਦੀ ਘਰ ਵਾਲੀ ਉੱਤੋਂ ਵੇਖਦੀ ਪਈ ਹੈ, ਕਹਿੰਦੀ ਹਾਏ ਮੈਂ ਲੁੱਟੀ ਗਈ, ਹਾਏ ਮੈਂ ਮਾਰੀ ਗਈ। ਉਹ ਵੀ ਹਾਏ ਹਾਏ ਕਰਦਿਆਂ ਥੱਲੇ ਭੱਜੀ ਭੱਜੀ ਆਉਂਦੀ ਹੈ। ਗੁਰਮੁਖ ਵੇਖੋ ਰੰਗ ਕਰਤਾਰ ਦੇ। ਦਿਲ ਕਰਦਾ ਇੱਥੇ ਪੜ੍ਹੀਏ ਗੁਰਮੁਖੋ, ਇੱਕ ਮਿੰਟ ਪੜ੍ਹੋਗੇ ਗੁਰਮੁਖੋ? ਆਓ ਪ੍ਰੇਮ ਦੇ ਨਾਲ 1-2 ਮਿੰਟ ਪੜ੍ਹੋ, ਫਿਰ ਸਮਾਪਤੀ ਵੱਲ ਆਉਂਦੇ ਆ ਜੀ। ਦੇਖ ਮਰਦਾਨਿਆਂ ਰੰਗ ਕਰਤਾਰ ਦੇ, ਦੇਖ ਮਰਦਾਨਿਆਂ ਰੰਗ ਕਰਤਾਰ ਦੇ, ਦੇਖ ਮਰਦਾਨਿਆਂ
ਰੰਗ ਕਰਤਾਰ ਦੇ, ਦੇਖ ਮਰਦਾਨਿਆਂ ਰੰਗ ਕਰਤਾਰ ਦੇ।
ਦੇਖ ਮਰਦਾਨਿਆਂ ਰੰਗ ਕਰਤਾਰ ਦੇ, ਦੇਖ ਮਰਦਾਨਿਆਂ ਰੰਗ ਕਰਤਾਰ ਦੇ, ਦੇਖ ਮਰਦਾਨਿਆਂ
ਰੰਗ ਕਰਤਾਰ ਦੇ, ਦੇਖ ਮਰਦਾਨਿਆਂ ਰੰਗ ਕਰਤਾਰ ਦੇ।
ਆਪ ਹੀ ਮਰ ਜਾਂਦੇ ਜਿਹੜੇ ਸਾਧੂਆਂ ਨੂੰ ਮਾਰਦੇ, ਆਪ ਹੀ ਮਰ ਜਾਂਦੇ ਜਿਹੜੇ ਸਾਧੂਆਂ ਨੂੰ ਮਾਰਦੇ, ਆਪ ਹੀ ਮਰ ਜਾਂਦੇ ਜਿਹੜੇ
ਸਾਧੂਆਂ ਨੂੰ ਮਾਰਦੇ। ਆਪ
ਪੜ੍ਹੋ ਪੜ੍ਹੋ ਸਾਰੇ ਹੀ।
ਸਾਧੂਆਂ ਨੂੰ ਮਾਰਦੇ।
ਆਪ ਹੀ ਮਰ ਜਾਂਦੇ ਜਿਹੜੇ ਦੂਜਿਆਂ ਨੂੰ ਮਾਰਦੇ, ਆਪ ਹੀ ਮਰ ਜਾਂਦੇ ਜਿਹੜੇ ਦੂਜਿਆਂ ਨੂੰ ਮਾਰਦੇ, ਆਪ ਹੀ ਮਰ
ਜਾਂਦੇ ਜਿਹੜੇ ਦੂਜਿਆਂ ਨੂੰ ਮਾਰਦੇ।
ਦੇਖ ਮਰਦਾਨਿਆਂ ਰੰਗ ਕਰਤਾਰ ਦੇ, ਦੇਖ ਮਰਦਾਨਿਆਂ ਰੰਗ ਕਰਤਾਰ ਦੇ, ਦੇਖ
ਮਰਦਾਨਿਆਂ ਰੰਗ ਕਰਤਾਰ ਦੇ, ਦੇਖ ਮਰਦਾਨਿਆਂ ਰੰਗ ਕਰਤਾਰ ਦੇ।
ਇਹ ਕਰਤਾਰ ਦੇ ਗੁਰਮੁਖੋ ਰੰਗ ਨੇ।
ਇਹ ਸ਼ਾਹੂਕਾਰ ਦੀ ਘਰ ਵਾਲੀ ਵੀ ਹਾਏ ਮੈਂ ਲੁੱਟੀ ਗਈ, ਹਾਏ ਮਾਰੀ ਗਈ, ਹਾਏ ਹਾਏ ਕਰਦਿਆਂ ਇਹ ਵੀ ਥੱਲੇ ਪਹੁੰਚੀ ਤੇ ਕੀ ਵੇਖਦੀ ਹੈ, ਇਹਦੀ ਅੱਖਾਂ ਦੇ ਸਾਹਮਣੇ ਇਹਦਾ ਘਰ ਵਾਲਾ ਸ਼ਾਹੂਕਾਰ ਹਾਏ ਹਾਏ ਕਰਦਿਆਂ ਉੱਥੇ ਹੀ ਮਰ ਗਿਆ। ਗੁਰਮੁਖੋ, ਇਹ ਫਕੀਰ ਦੇ ਪਿੱਛੇ ਭੱਜੀ, ਫਕੀਰ ਸਾਈਂ ਮੇਰੀਆਂ ਭੁੱਲਾਂ ਬਖਸ਼ ਲੋ, ਵੇਖੋ ਮੈਂ ਲੁੱਟੀ ਗਈ, ਮੈਂ ਮਾਰੀ ਗਈ। ਬੀਬਾ ਕੀ ਹੋਇਆ? ਮੇਰਾ ਘਰ ਵਾਲਾ ਮਰ ਗਿਆ, ਹਾਏ ਹਾਏ ਕਰਦਿਆਂ ਉਹਦੇ ਸਿਰ ਦਾ ਖੋਪੜ ਖੁੱਲ ਗਿਆ, ਅੱਧ ਵਿੱਚੋਂ ਉਹਦਾ ਲੱਕ ਟੁੱਟ ਗਿਆ। ਸਤ ਸੰਗੀਓ, ਉਸ ਵੇਲੇ ਫਕੀਰ ਬੜੇ ਸਹਿਜ ਵਿੱਚ ਆਖਣ ਲੱਗਾ, ਕਹਿੰਦਾ ਬੀਬਾ ਮੈਂ ਤੇਰੇ ਘਰ ਵਾਲੇ ਨੂੰ ਕੁਛ ਨਹੀਂ ਆਖਿਆ। ਵੀ ਤੁਸੀਂ ਕੁਝ ਆਖਿਆ? ਮੈਂ ਤੁਹਾਡੇ ਸਿਰ ਤੇ ਥੁੱਕਿਆ ਸੀ, ਤੁਸੀਂ ਪਤਾ ਨਹੀਂ ਕੀ ਆਖਿਆ। ਉਹ ਵੇਖੋ ਕਿਵੇਂ ਸਿਰ ਦਾ ਖੋਪੜ ਵੀ ਖੁੱਲ ਗਿਆ, ਅੱਧ ਵਿੱਚੋਂ ਲੱਕ ਵੀ ਟੁੱਟ ਗਿਆ, ਹਾਏ ਹਾਏ ਕਰਦਿਆਂ ਮਰ ਗਿਆ। ਕੋਈ ਅਰਦਾਸ ਕਰੋ, ਮੇਰੇ ਘਰ ਵਾਲੇ ਨੂੰ ਜਿੰਦਾ ਕਰੋ। ਕਹਿੰਦੇ ਬੀਬਾ ਮੈਂ ਕੁਝ ਨਹੀਂ ਕਰ ਸਕਦਾ, ਮੈਂ ਕੁਝ ਨਹੀਂ ਕਰ ਸਕਦਾ। ਵੇਖੋ ਮੇਰਾ ਖਾਵੰਦ, ਮੇਰਾ ਮਾਲਕ ਮਰ ਗਿਆ, ਮੈਂ ਕੀ ਕਰਾਂਗੀ? ਵੀ ਇਹ ਕੌਣ ਹੈ? ਕਹਿੰਦੇ ਮੇਰਾ ਖਾਵੰਦ ਹੈ, ਮੇਰਾ ਮਾਲਕ ਹੈ। ਉਹ ਬੀਬਾ ਇਹਦੇ 'ਚ ਮੈਂ ਕੁਝ ਨਹੀਂ ਕਰ ਸਕਦਾ, ਇਹ ਤਾਂ ਮਾਲਕਾਂ ਮਾਲਕਾਂ ਦੀ ਗੱਲ ਹੈ, ਇਹ ਤਾਂ ਮਾਲਕਾਂ ਮਾਲਕਾਂ ਦਾ ਹਿਸਾਬ ਕਿਤਾਬ ਹੈ, ਮੈਂ ਕੁਝ ਨਹੀਂ ਕਰ ਸਕਦਾ। ਵੀ ਸਮਝੀ ਨਹੀਂ। ਕਹਿੰਦੇ ਇਹ ਤੇਰਾ ਮਾਲਕ ਜੋ ਧਰਤੀ ਤੇ ਡਿੱਗਿਆ ਹੋਇਆ ਮਰਿਆ ਪਿਆ ਹੈ, ਉਹ ਅੱਲਾ ਪਰਮਾਤਮਾ ਮੇਰਾ ਮਾਲਕ ਹੈ। ਇਹ ਮਾਲਕ ਮਾਲਕ ਆਪਸ ਵਿੱਚ ਜਾਣਨ, ਮੈਂ ਕੁਝ ਨਹੀਂ ਕਿਸੇ ਨੂੰ ਆਖਿਆ। ਇੱਥੇ ਗੁਰਮੁਖੋ ਇੱਕ ਵਿਦਵਾਨ ਬੜੀਆਂ ਸੋਹਣੀਆਂ ਗੁਰਮੁਖੋ ਲਾਈਨਾਂ ਲਿਖਦਾ ਹੈ। ਉਹ ਕੀ ਲਿਖਦਾ? ਇਹਨੇ ਉਸ ਸਮੇਂ ਦਾ ਗੁਰਮੁਖੋ ਨਕਸ਼ਾ ਖਿੱਚਿਆ ਹੈ। ਉਸ ਵੇਲੇ ਫਕੀਰ ਕਹਿੰਦਾ, ਬੀਬਾ ਤੇਰੇ ਮਾਲਕ ਕੋ ਤੇਰੀ ਹਮਾਇਤ ਥੀ। ਤੂੰ ਆਪਣੇ ਮਾਲਕ ਨੂੰ ਦੱਸਿਆ ਕਿ ਐਦਾਂ ਇਹ ਫਕੀਰ ਨੇ ਮੇਰੇ ਵੱਲ ਅੱਖਾਂ ਕੱਢੀਆਂ, ਉਹ ਤੇਰੀ ਹਮਾਇਤ ਵਾਸਤੇ ਆਇਆ। तेरे मालिक को तेरी हमायत थी, मेरे मालिक को मेरी रियायत थी। तेरा मालिक आया, मुझ पे चटपटा गया, फिर मेरे मालिक को भी मेरा ख्याल आ गया। तेरा मालिक आया, मुझ पे चटपटा गया, फिर मेरे मालिक को भी मेरा ख्याल आ गया। ਬੀਬਾ ਤੇਰਾ ਮਾਲਕ ਆਇਆ, ਸਰ ਪਰ ਡੰਡਾ ਲਗਾ ਗਿਆ, ਮੇਰਾ ਮਾਲਕ ਆਇਆ, ਲੇਖਾ ਹੀ ਮੁਕਾ ਗਿਆ।
ਬੋਲੇ ਸੋ ਨਿਹਾਲ।
ਤੇਰਾ ਮਾਲਕ ਆਇਆ, ਸਰ ਪਰ ਡੰਡਾ ਲਗਾ ਗਿਆ, ਮੇਰਾ ਮਾਲਕ ਆਇਆ, ਲੇਖਾ ਹੀ ਮੁਕਾ ਗਿਆ। ਉਹ ਬੀਬਾ ਇਹ ਤਾਂ ਮਾਲਕਾਂ ਮਾਲਕਾਂ ਦੀ ਗੱਲ ਹੈ, ਮੈਂ ਕੁਝ ਨਹੀਂ ਕਰ ਸਕਦਾ।
ਭਾਗਾਂ ਵਾਲੇ ਉੱਥੇ ਆਓ। ਅੱਜ ਗੁਰੂ ਰਾਮਦਾਸ ਪਿਤਾ ਜੀ ਇਹ ਤਿੰਨ ਸਿੱਖਾਂ ਨੂੰ ਕਹਿੰਦੇ, ਉਹ ਭਾਈ ਸਿੱਖੋ, ਗੁਰਸਿੱਖਾਂ ਦੀ, ਨਾਮ ਜਪਣ ਵਾਲਿਆਂ ਦੀ, ਬੰਦਗੀ ਵਾਲਿਆਂ ਦੀ ਟਹਿਲ ਕਰਨੀ ਹੈ, ਸੇਵਾ ਕਰਨੀ ਹੈ, ਕਦੀ ਉਹਨਾਂ ਦੀ ਨਿਰਾਦਰੀ ਨਹੀਂ ਕਰਨੀ। ਸਤਸੰਗੀਓ, ਇਹ ਤਿੰਨੇ ਸਿੱਖ ਵੀ ਸਤਿਗੁਰ ਦਾ ਹੁਕਮ ਮੰਨ ਕੇ ਨਾ ਆਪਣੇ ਘਰਾਂ 'ਚ ਗਏ, ਸਤਿਗੁਰ ਦਾ ਬਚਨ ਕਮਾਉਂਦੇ ਨੇ, ਗੁਰਸਿੱਖਾਂ ਦੀ, ਰੰਗ ਰਤੜਿਆਂ ਦੀ ਸੇਵਾ ਕਰਦੇ ਨੇ, ਸਵੇਰੇ ਸ਼ਾਮ ਧਰਮਸ਼ਾਲਾ 'ਚ ਨਾਮ ਜਪਦੇ ਨੇ। ਬੜਾ ਸੋਹਣਾ ਇਹਨਾਂ ਦਾ ਜੀਵਨ ਬਣ ਗਿਆ, ਬੜਾ ਪਿਆਰਾ ਇਹਨਾਂ ਦਾ ਜੀਵਨ ਬਣ ਗਿਆ। ਇਹਨਾਂ ਦਾ ਸੋਹਣਾ ਜੀਵਨ ਵੇਖ ਕੇ ਫਿਰ ਭਾਈ ਗੁਰਦਾਸ ਜੀ ਆਪਣੀਆਂ ਵਾਰਾਂ ਦੇ ਵਿੱਚ ਇਹ ਸਿੱਖਾਂ ਦਾ ਗੁਰਮੁਖੋ ਜ਼ਿਕਰ ਕਰਦੇ ਨੇ। ਭਾਈ ਗੁਰਦਾਸ ਜੀ ਕੀ ਕਹਿੰਦੇ? ਕਹਿੰਦੇ, ਪੂਰੋ ਮਾਨਕ ਚੰਦ ਹੈ, ਬਿਸ਼ਨ ਦਾਸ ਪਰਵਾਰ ਸੁਧਾਰਾ। ਕਹਿੰਦੇ ਸੁਧਰੇ ਹੋਏ ਪਰਿਵਾਰ ਵਾਲੇ ਬਣ ਗਏ। ਕਿਉਂ? ਗੁਰੂ ਰਾਮਦਾਸ ਜੀ ਦਾ ਇਹਨਾਂ ਨੇ ਬਚਨ ਸੰਭਾਲਿਆ, ਇਹ ਵੀ ਮਾਲਕ ਵਾਲੇ ਬਣ ਗਏ। ਕੌਣ ਸੀ ਇਹਨਾਂ ਦਾ ਮਾਲਕ? ਆਖੋ ਧੰਨ ਗੁਰੂ ਰਾਮਦਾਸ ਜੀ।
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 ਧੰਨ ਗੁਰੂ ਰਾਮਦਾਸ
ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ।
ਪਿਆਰ ਚ ਆਖੋ ਜੀ ਧੰਨ ਬਾਬਾ ਫਿਰ ਆਖੋ ਜੀ ਧੰਨ ਬਾਬਾ ਸਾਡੇ ਸਾਰੇ ਦੇ ਮਾਲਕ ਵੀ ਧੰਨ ਗੁਰੂ ਰਾਮਦਾਸ ਪਿਤਾ ਜੀ ਬਾਬਾ ਦੀਪ ਸਿੰਘ ਜੀ ਨੇ।
ਦੀਪ ਸਿੰਘ। ਦੀਪ ਸਿੰਘ ਜੀ।
ਆਓ ਵਿਚਾਰ ਕਰਦੇ ਹਾਂ। ਇੱਕ ਨਹੀਂ ਅਨੇਕਾਂ ਗਲਤੀਆਂ ਭੁੱਲਾਂ ਹੋ ਗਈਆਂ ਨੇ, ਸਤਿਗੁਰ ਜੀ ਬਖਸ਼ਣ ਯੋਗ ਨੇ, ਸਤਿਗੁਰ ਦੀ ਸਾਧ ਸੰਗਤ ਬਖਸ਼ਣ ਯੋਗ ਹੈ। ਭਾਗਾਂ ਵਾਲਿਓ, ਜਿੱਥੇ ਸੰਗਤਾਂ ਦਾ ਧੰਨਵਾਦ, ਉੱਥੇ ਮਹਾਂਪੁਰਖਾਂ ਦਾ ਅਤੀ ਸਤਿਕਾਰਯੋਗ ਭਾਈ ਸਾਹਿਬ ਭਾਈ ਗੁਰਇਕਬਾਲ ਸਿੰਘ ਜੀ, ਨਾਲ ਹੀ ਸਾਡੇ ਬਹੁਤ ਸਤਿਕਾਰਯੋਗ ਜਿਨ੍ਹਾਂ ਨੇ ਆਪ ਸੰਗਤਾਂ ਦਰਸ਼ਨ ਕਰਾਏ ਭਾਈ ਸਾਹਿਬ ਭਾਈ ਅਮਨਦੀਪ ਸਿੰਘ ਜੀ, ਜੋ ਮਾਤਾ ਜੀ ਨੇ ਵੀ ਲੁਧਿਆਣੇ ਤੋਂ ਉਚੇਚੇ ਤੌਰ ਤੇ ਆਏ ਨੇ, ਮਾਤਾ ਵਿਪਨਪ੍ਰੀਤ ਕੌਰ ਜੀ, ਇਹਨਾਂ ਨੇ ਵੀ ਬੈਠ ਕੇ ਅਸੀਸਾਂ ਦਿੱਤੀਆਂ। ਭਾਈ ਸਾਹਿਬ ਦੇ ਘਰੋਂ ਸਾਡੇ ਭੈਣ ਜੀ, ਉਹਨਾਂ ਨੇ ਵੀ ਬੈਠ ਕੇ ਅਸੀਸਾਂ ਦਿੱਤੀਆਂ। ਹੋਰ ਰੰਗ ਰਤੜੀਆਂ ਰੂਹਾਂ ਨੇ ਅਸੀਸਾਂ ਦਿੱਤੀਆਂ। ਵਿਸ਼ੇਸ਼ ਧੰਨਵਾਦ ਸ਼ਬਦ ਗੁਰੂ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਪਿਤਾ ਜੀ ਦਾ, ਜਿਨ੍ਹਾਂ ਨੇ ਆਪਣੀ ਗੋਦ ਵਿੱਚ ਤੁਹਾਡੇ ਦਰਸ਼ਨ ਕਰਾਏ। ਆਓ ਮਹਾਂਪੁਰਖਾਂ ਦੀ ਚੜ੍ਹਦੀ ਕਲਾ ਵਾਸਤੇ, ਭਾਈ ਸਾਹਿਬ ਦੀ ਚੜ੍ਹਦੀ ਕਲਾ ਵਾਸਤੇ ਸਤਿਨਾਮ ਵਾਹਿਗੁਰੂ ਜਾਪ ਪ੍ਰੇਮ ਦੇ ਨਾਲ ਕਰੀਏ ਜੀ। ਸਾਰੀ ਸੰਗਤ ਚੌਂਕੜੇ ਮਾਰ ਲਓ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ
ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਧੰਨ ਗੁਰੂ ਰਾਮਦਾਸ ਜੀ, ਸਾਰੀ ਸੰਗਤ ਤੇ ਕਰੋ ਕਿਰਪਾ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।